ਮਿਸ਼ਨ ਨੀਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਾ ਅੰਮ੍ਰਿਤ ਕੁਲਾਈ ਮਹਿੰਮ ਤੇ ਨਸ਼ਿਆਂ ਨੂੰ ਕਦਮ ਕਰਦੀ ਵਜਨਵਦਸਾ ਨੂੰ ਲੈ ਕੇ ਕੱਲ ਸ਼੍ਰੀਓ ਮਨੀਉ ਰਾਣਾ ਐਸਪੀ ਸਿਟੀ ਤੋਂ ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹਿਰੋਇਨ ਇੱਕ ਕੇਸ ਦੇ ਵਿੱਚ ਸ਼ਾਟੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਬਾਤੀ ਗੁਰੂ ਕੀ ਬਡਾਲੀ ਰੋਡ ਸ਼ੇਟਾ ਤੇ ਦੂਸਰਾ ਬਚਿੱਤਰ ਸਿੰਘ ਬਾਤੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਆਤੋਂ ਗ੍ਰਿਫਤਾਰ ਕੀਤੀ ਆ ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲਾ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਅਜਿਹਾ ਤੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਣੇ ਕਿਸੇ ਕੇਸਾਂ ਵਿੱਚੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਾਰਡਿੰਗ ਦੇ ਵਿੱਚ ਵਾਸੀ ਘਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋਣੀ ਦਾ ਭਗੌੜਾ ਸੀ ਪੀਓਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮਸਤੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ। ਇਹ ਨੀਂਂਦੀ ਪੱਟੀ ਮਾਤਰਾ ਜਿੱਥੇ ਲੈ ਕੇ ਉੱਤੇ ਸੀ ਇਹ ਨੀਂਂਦੀ ਪੱਟੀ ਕਿਹਵਾ ਨੇ ਕਰਾ। ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ ਉਹ ਵੀ ਸਮਗਰੀ ਮਿਲੀ ਆ। ਜਿਹਦੇ ਨਾਲ ਇਹ ਦਾ ਵੇਚਦੇ ਸੀ ਬੜੀ ਡਰਗ ਮੰਨੀ ਜਿਸ ਦੇ ਤੇਜਾਜੀ ਉਹ ਕਿੰਨੀ ਹੈ ਡਰਗ ਮੰਨੀ ਤੇ ਇਹ ਕਮਿਕ ਰਿਜਿਸਟਰੀ ਚ ਵੇਚ ਕੇ ਸੀ ਉਹ ਡਰਗ ਮੰਨੀ 95000 ਆ ਇਹਨਾਂ ਕੋਲੇ ਉਹ ਡਰਗ ਮੰਨੀ ਮਿਲੀ ਆ ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਢੀ ਹੋਰ ਦਿੱਤੀ ਹੋਣੀ ਆ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਿੰਨੇ ਕਿੰਨੇ ਕੇਸ ਤੇ ਅਗਿਆਨੀ ਨੂੰ ਮਾਤਰਾ ਦੇ ਵੇਚੂ ਕਿਉਂਕਿ ਜਿਹਦੇ ਇਹਨਾਂ ਦਾ ਕਨੈਕਸ਼ਨ ਉਸਦੇ ਬਾਅਦ ਵੀ ਇਹ ਪਾਕਿਸਤਾਨੋਂ ਮੰਗਵਾ ਕੇ ਸਰਟੀਫਿਕੇਟ ਪਾ ਕੇ ਨੂੰ ਚਾਦੇ ਸੀ ਨਹੀਂ ਇਹ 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 ਜੋ ਖਣਾ ਉਹ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ ਹੈ ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ ਆਲੋ ਕੱਟਸ ਦੇ ਕੇ ਇਹ ਟ੍ਰਾਈ ਟੂ ਕਿ ਕਿੰਨੀ ਚੱਲ ਰਹੀ ਹੈ ਦੇਖਦੇ ਹਾਂ ਵੀ ਜਿਹੜੀਆਂ ਲਗਾਤਾਰ ਕੀਤੀ ਜਾ ਰਹੀ ਆ ਇਹਨਾਂ ਦੇ ਬਿਸ਼ਰੇ ਮੇਜਰ ਇਹ ਹੁੰਦਾ ਕਿ ਜਦੋਂ ਕਮਿਊਨਿਟੀ ਦਾ ਵੱਡੀਆਂ ਬਸ਼ੀਆਂ ਉਹਨਾਂ 'ਤੇ ਕਾਰਵਾਈ ਜਿਹੜੀ ਨਹੀਂ ਹੋਈ ਜਾਂ ਛੋਟੇ ਜਿਹੇ ਤੁਸਕਨ ਨੂੰ ਪੜੇ ਜਾਂਦੇ ਆ ਕੁਰਸਾ ਫੋਕਸ ਕੇ ਪਾਸੇ ਉਹਨਾਂ ਨੂੰ ਵੀ ਮੌਜੂਦਾ ਰਿਪੋਰਟ ਦਿੱਤੀ ਹੈ ਵੀ ਲੇਟ ਕਰਨਾ ਤੁਹਾਨੂੰ ਆਪਣਾ ਮਟਿਕਾ ਬਚ ਕੇ ਕੋਲ ਮਾਰਕੀਟ ਫਰਦਰ ਰੱਖਦਾ ਚੱਲੋ ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਰਸ ਤੇ ਆ ਜਿਹੜੇ ਗਵਾਂਡੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ ਉਹ ਤੋਂ ਬਾਹਰ ਗਾਂ ਜਿਹੜੇ ਉਹਨਾਂ ਦੇ ਗਾਂ ਇੱਥੋਂ ਦੇ ਪੈਡਲਰਸ ਨੇ ਪੈਡਲਰਸ ਨਾਲ ਵੀ ਨਹੀਂ ਕਰਦੇ ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ ਉਹ ਨਸ਼ਿਆਂ ਦੇ ਸ਼ਿਕਾਰ ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂ ਪੈਡਲ ਬਣ ਜਾਂਦੇ ਨੇ ਥੋੜੀ ਥੋੜੀ ਗਾਂ ਵੇਚ ਕੇ ਆਪਣਾ ਖਰਚਾ ਕੱਢਣੇ ਲੱਗ ਜਾਂਦੇ ਨੇ ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਦੇ ਜਿਹੜਾ ਵੀ ਕੋਈ ਉਹਨਾਂ ਦਾ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁਖਧਾਰਾ ਚ ਜਾਉਣਾ ਮੰਗਦਾ ਉਹਨੂੰ ਅਸੀਂ ਸਪੋਰਟ ਕਰਦੇ ਆ ਉਹਦੇ ਪ੍ਰਤੀ ਸਾਡਾ ਰਵਈਆ ਜਿਹੜਾ ਠੀਕ ਹੁੰਦਾ ਪਰੰਤੂ ਜਿਹੜੇ ਮੇਨ ਬੰਦੇ ਨੇ ਜਿਹੜੇ ਵਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨਾਂਸਸ ਕਰਦੇ ਨੇ ਉਹਨਾਂ ਦੇ ਬਾਰੇ ਪੁਲਿਸ ਕੋਲ ਪੂਰੀ ਸ਼ਕਤੀ ਹੈ ਸਾਡਾ ਦੀ ਵੀ ਤੁਹਾਡੀ ਹੈ ਤੁਹਾਡੀ ਕਰੀ ਹੱਥ ਕਿਨੋਤ ਲੱਤ ਨੂੰ ਇੱਕ ਕਿਨੋਤ ਨੂੰ ਕੰਮਸ਼ਨ ਕਿਰੋ ਜਾਂਦੇ ਨੇ ਜੇ ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ ਉਹਨਾਂ ਦੇ ਰਿਜ਼ਲਟ ਕਿਹੜਾ ਵਾ ਉਹਨੂੰ ਫਾਲੋ ਕਰਕੇ ਕੋਈ ਕਿੰਨੇ ਕਿੰਨੇ ਬਾਤ ਦੇ ਵਿੱਚ ਜਾ ਕੇ ਬੰਦੀ ਜਾਂ ਤੇ ਜਮਾਨਤ ਕਰਾ ਕੇ ਫਿਰ ਨੂੰ ਕਰ ਦਿੰਦੇ ਨੇ ગામ ਤੋਂ ਵਿਖੇ ਉਹਨੇ ਉਹ ਬੋਲੀ ਤੁਹਾਨੂੰ ਜੁਲਦਾ ਕੰਮ ਅਸੀਂ ਇਹ ਨਹੀਂ ਕਿ ਕੋਈ ਕੰਮ ਲੱਗਦਾ ਕਿ ਇੱਕ ਤੋਂ ਫੜਿਆ ਫਿਰ ਦੂਜੇ ਨੂੰ ਆਣਾ ਜਾਂਚ ਜਾਂਦੀ ਆ ਉਸੇ ਜਾ ਕੇ ਲੱਗਣਾ ਉਹਦੀ ਪੱਕੀ ਸਜ਼ਾ ਦੇਣੀ ਉਸ ਤੋਂ ਬਾਅਦ ਇਹਨਾਂ ਦਾ ਫੋਮ ਕਿਹੜੇ ਤਰੀਕੇ ਨਾਲ ਕਿਤੇ ਜਾਏਗਾ ਸਾਡੇ ਕੇਸ ਸਮੇਂ ਸਿਰ ਅਦਾਲਤ ਦੇ ਕੇ ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵਾਈ ਕਰਕੇ ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਦਾ ਕਰੇ ਸਾਡੀ ਜਿਹੜੀ ਪੁਲਿਸ ਆਫੀਸਰਜ਼ ਆਹੋ ਵਜਨ ਬਲਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ ਖਾਸ ਕਰਕੇ ਐਨਡੀਪੀਐਸ ਦਾ ਹੈਗਾ ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ 38 ਅੱਧ ਕਿਲੋ ਪੜੀ ਹੈ ਅ ਬੜੀ ਪੁਰਾਣੀ ਨਮੂਨੋ ਇੰਗਲੈਂਡ ਇਹਦੀ ਡਿਟੇਲ ਇੰਟਰੋਗੇਸ਼ਨਸ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ساری ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਨਾਲ ਦੀ ਮੰਗ ਦਰਾਂ ਅਸੀਂ ਕਰਾਂਗੇ ਇਹ ਆਜ਼ ਆਜ਼ ਅਜ਼ ਆਫ ਨਾਓ ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਆਈ ਕਿ ਮੋਬਾਈਲ ਫੋਨ ਵੀ ਇਹਨਾਂ ਨੂੰ ਮਿਲਿਆ ਮੋਬਾਈਲ ਫੋਨ ਮਿਲਿਆ ਜੀ ਫਾਈਲ ਵਿੱਚ ਪਤਾ ਲੱਗਣਾ ਕਿ ਕਿਤੇ ਕੰਟੈਕਟ ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ ਜਿਹਦਾ ਵੀ ਜਿਹੜਾ ਵੀ ਕੋਈ ਜੇ ਤਸਕਰ ਹੁੰਦੇ ਨੇ ਉਹਨਾਂ ਦੇ ਜਿਹੜਾ ਮੋਬਾਈਲ ਫੋਨ ਆ ਉਹਨਾਂ ਦੇ ਕੰਟੈਕਟਸ ਆ ਫਾਰਵਰਡ ਲਿੰਕੇਜ ਆ ਬੈਕਵਰਡ ਲਿੰਕੇਜ ਆ ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹੇ ਹਾਂ ਹਾਂਜੀ ਕੁਝ ਵੀ ਤੁਹਾਨੂੰ ਬੜੀਆ ਇੱਕ ਬਹੁਤ ਵੱਡੇ ਡਿਸਪੋਇ ਵੀ ਕੀਤੀ ਹੈ ਬਿਲਕੁਲ ਸੋਹਣੀ ਕੁੱਲ ਕਿੰਨੀ ਤਰ੍ਹਾਂ ਡਿਸਪੋਇ ਕਰਤੀ ਅਸੀਂ 31 ਕਰੀਬ 31 ਕਿਲੋ ਜਿਹੜੀ ਹੀਰੋਇਨ ਹੈ ਪਿਛਲੇ ਡੇਢ ਦਿਨ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ 2 ਮਹੀਨਿਆਂ ਦੀ ਉਹ 31 ਕਿਲੋ ਹੀਰੋਇਨ ਸੀ ਡਿਸਪੋਜ਼ ਕੀਤੀ ਸੀ ਅਦਾਲਤ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ ਉਹ ਐਨਟੀ ਜਿਹੜਾ ਡਰਗ ਡਰਾਈਵ ਹੈਗੀ ਸੀ ਇੰਟਰਨੈਸ਼ਨਲ ਡੇ ਸੀ ਉਸ ਦਿਨ ਤੇ ਕੀਤੀ ਸੀ ਕੜੀ 1 ਕਿਲੋ ਫੜੀ ਜਾਂਦਾ ਜਿਹਦਾ ਪੁਰਾਣਾ ਰਿਪੋਰਟ ਕੀ ਹੈ ਕੌਮ ਦਾ ਸਰਕਾਰੀ ਕਿੰਨਾ ਪ੍ਰੋਡਕਟ ਇਹ ਤੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ 2012 ਦਾ ਇਹਦੇ ਵੀ ਇੱਕ ਮਰਡਰ ਦਾ ਪਰਚਾ ਸੀ ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਾ ਹੈ ਮਰਡਰ ਦਾ ਨੇ ਘੰਡੇ ਦਾ ਪਰਚਾ ਸੀ ਇਹਨਾਂ ਦੇ ਰਹਿਣਾ ਜਿੱਥੋਂ ਅੰਦਰ 1 ਕਿਲੋ 13 ਰਾਣੀਆਂ ਦਾ ਰਾਣੀਆਂ ਦੇ ਰਹਿਣਾ ਅਰੇ ਰਾਣੀਆਂ ਦਾ ਸਿਰ ਥੋੜਾ ਨਾਲ ਟਿਕਟੇ ਦਾ 20 ਕਿਲੋ ਫੜੀ ਪਿਆਗਾ ਇਹਦੇ ਮਾਨਦਨੇ ਕੀ ਕਿਉਂ ਉਹਦੇ ਅਸਲੀ ਨਜ਼ਰ ਆ ਗਈ ਐਜ਼ ਆਫ ਨਾਓ ਸਾਨੂੰ ਇਹ ਕੋਈ ਸਟੈਬਲਿਸ਼ ਨਹੀਂ ਹੋਇਆ ਇਨਵੈਸਟੀਗੇਸ਼ਨ ਜਿਹੜੀ ਹੋਇਆ ਉਹ ਵੀ ਲਾਈਂਡ ਆਊਟ ਪਾਕਿਸਤਾਨ ਤੇ ਆਪਾਂ ਕੈਬਨਟ ਡ੍ਰੋਪਾਈ ਹੋ ਗਈ ਇਹਨਾਂ ਨੇ ਜਿਹੜੇ ਤੁਸੀਂ ਵਾਰ-ਵਾਰ ਕ੍ਰਿਮਨਲ ਜਿਹੜੇ ਅਧੀ ਕਿ ਅਦਾਲਤ ਮਗਰੋਂ ਫੜਦੇ ਹੋ ਇਹਨਾਂ ਦਾ ਕਾਮਨ ਲਿੰਕ ਜਿਹੜਾ ਉਹ ਦੱਸਦੇ ਨੇ ਕਿ ਕੋਈ ਕਿਸੇ ਨਾਲ ਕੋਈ ਸਾਰਿਆਂ ਦਾ ਕੋਈ ਕਾਮਨ ਹੈ ਜਾਂ ਸਾਰਿਆਂ ਦੇ ਲਿੰਕ ਲੱਗ-ਲੱਗ ਹੋਦੇ ਨੇ ਹਰ ਇੱਕ ਅਲੱਗ-ਅਲੱਗ ਸਮੱਸਿਆ ਬਣਦੀ ਹੈ ਉਹ ਕਿਹ ਇੱਕ ਦੋ ਦਾ ਕਾਮਨ ਵੀ ਹੋ ਸਕਦਾ ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਥੀ ਵੀ ਹੈਗੇ ਨੇ ਕੋਈ ਫਾਜ਼ਿਲਕਾ ਕੋਈ ਫਰੋਜ਼ਪੁਰ ਅਲੱਗ-ਅਲੱਗ ਆਪਣੇ ਇਲਾਕਿਆਂ ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ ਉਹ ਕਾਮਨ ਵੀ ਹੋ ਸਕਦੇ ਨੇ ਪਰ ਨਾਰਮਲੀ ਕਾਫੀ ਲਿੰਕ ਹੈ ਜਿਹੜੇ ਉਧਰ ਇਦਾਂ ਦੇੇ ਕੰਮ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਅਲੱਗ-ਅਲੱਗ ਇੱਕ ਨੂੰ ਉੱਧਰ ਕਰਦੇ ਆਂ ਤੇ ਦੂਸਰੇ ਨੂੰ ਕਦਾਸਰ ਵੀ ਕਰ ਸਕਦੇ ਆ ਇਸ ਦਾ ਦੀ ਮੌਕਾ ਇਹ ਸਾਨੂੰ ਹੁਣ ਉਧਰ ਦੇ ਇਨੀ ਡਿਟੇਲ ਨਹੀਂ ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜੇ ਕੰਮ ਜਦੋਂ ਜਾ ਕੇ ਦੇਖਿਆ ਜਾ ਰਿਹਾ ਹੈ ਕਿ ਹੋਈ ਨਹੀਂ ਬਲੀ ਫਲੋ ਨਹੀਂ ਮਿਲਦੇ ਪਏ ਆ ਕੀ ਲੱਗਦਾ ਕਿ ਇਹ ਲੋ ਵਿਲੈਨ ਪ੍ਰਾਰ ਯਾਨੀ ਡਰੋਨ ਚਾਣਦੇ ਹੋਣ ਅਜੇ ਆ ਕੁਝ ਨਹੀਂ ਹੈਗਾ ਹੀਰੋਇਨਾਂ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ ਤੋਂ ਬਹੁਤ ਵੱਡੀਆਂ ਰਿਕਵਰੀਆਂ ਉਹ ਹੀ ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ ਉਹ ਡਰੋਨ ਕਈ ਜਦੋਂ ਡਰੋਨ ਮਿਲਦਾ ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋ ਹੋਰ ਤੇ ਡਰੋਨ ਜਦ ਕਿਸੇ ਜਦੋਂ ਡਰੋਪ ਡਾਊਨ ਹੋ ਜਾਂਦਾ ਤੇ ਡਰੋਨ ਵੀ